ਭਾਈ ਸਾਹਿਬ ਨੇ ਬੜੀ ਸੋਹਣੀ ਉਦਾਹਰਨ ਦਿੱਤੀ, ਇੱਕ ਗਣਕਾ ਵੇਸ਼ਵਾ ਹੋਈ ਹੈ ਜੀ। ਗਣਕਾ ਵੇਸ਼ਵਾ ਭਾਵ ਇੰਨੇ ਉਹਨੇ ਪਾਪ ਕੀਤੇ, ਭਾਈ ਸਾਹਿਬ ਕਹਿੰਦੇ ਗਿਣਤੀ ਤੋਂ ਬਾਹਰ ਸੀ। ਤਨ ਦਾ ਵਪਾਰ ਕਰਦੀ ਸੀ। ਕਾਹਦਾ ਵਪਾਰ ਕਰਦੀ ਸੀ ਜੀ? ਤਨ ਦਾ, ਸਰੀਰ ਦਾ। ਜਿਸਮ ਵੇਚਦੀ ਸੀ, ਪੈਸਾ ਕਮਾਉਂਦੀ ਸੀ। ਭਾਵੇਂ ਅਸੀਂ ਮਨ ਦੇ ਜਿੰਨੇ ਮਰਜ਼ੀ ਪਾਪੀ ਹੋਈਏ, ਲੇਕਿਨ ਜੇ ਕਿਸੇ ਦੀ ਗਲਤੀ ਲੱਭ ਜਾਵੇ, ਅਸੀਂ ਬਖਸ਼ਨੇ ਉਹਨੂੰ? ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਕਹਿੰਦੇ ਕੋਈ ਔਰਤ ਗਲਤ ਕਰਮ ਕਰਦੀ ਫੜੀ ਗਈ, ਪਿੰਡ ਵਾਲਿਆਂ ਨੇ ਆਖਿਆ, ਲੋਕ ਇਕੱਠੇ ਹੋਏ ਸਾਰੇ ਸਮਾਜ ਬਰਾਦਰੀ ਦੇ, ਕਹਿੰਦੇ ਸਜ਼ਾ ਦਿਓ ਇਹਨੂੰ, ਇਹਨੇ ਮਾੜਾ ਕਰਮ ਕੀਤਾ ਹੈ। ਤੇ ਕਹਿੰਦੇ ਉੱਥੇ ਨਗਰੀ 'ਚ ਇੱਕ ਮਹਾਂਪੁਰਖ ਰਹਿੰਦਾ ਸੀ, ਕਹਿੰਦੇ ਸਾਧੂ ਨੂੰ ਵੀ ਬੁਲਾਓ। ਪਿੰਡ ਵਾਲੇ ਕਹਿੰਦੇ, ਹੁਣ ਕਈ ਟੀਚਰਾਂ ਕਰਨ ਵਾਲੇ ਹੁੰਦੇ ਨੇ, ਜ਼ਿਆਦਾਤਰ ਤਮਾਸ਼ਗੀਰ ਲੋਕ ਹੁੰਦੇ ਨੇ, ਕਹਿੰਦੇ ਜੇ ਤੇ ਸਾਧੂ ਨੇ ਇਹਨੂੰ ਕੁਝ ਕਿਹਾ ਨਾ, ਤੇ ਆਪਾਂ ਪਤਾ ਕੀ ਆਖਾਂਗੇ ਕਿ ਮਾੜੇ ਕਰਮਾਂ ਨੂੰ, ਮਾੜੇ ਕਰਮ ਕਰਨ ਵਾਲਿਆਂ ਦਾ ਸਾਥ ਦਿੰਦਾ ਹੈ, ਇਹ ਸਾਥ ਦਿੰਦਾ ਹੈ। ਤੇ ਕਹਿੰਦੇ ਜੇ ਸਾਥ ਭਾਵੇਂ ਜੇ ਉਹਨਾਂ ਨੇ ਕਿਹਾ ਇਹਨੂੰ ਖਤਮ ਕਰੋ, ਮਾਰੋ, ਤੇ ਆਪਾਂ ਆਖਾਂਗੇ ਕਾਹਦਾ ਸਾਧੂ ਏ, ਕਿਸੇ ਦਾ ਗੁਨਾਹ ਵੀ ਨਹੀਂ ਬਖਸ਼ ਸਕਦਾ। ਤੁਸੀਂ ਕਿਹੜੇ ਪਾਸੇ ਜਾਓਗੇ? ਦੁਨੀਆ ਹਿੱਲਣ ਨਹੀਂ ਦਿੰਦੀ, ਲੋਕ ਬੋਲਣ ਨਹੀਂ ਦਿੰਦੇ। ਇਹ ਸੱਚ ਹੈ, ਸਮਾਜ ਵਿੱਚ ਰਹਿਣਾ, ਦੁਨੀਆ ਵਿੱਚ ਰਹਿਣਾ, ਚਾਰ ਚੁਫੇਰੇ ਦੁਨੀਆ ਘੇਰਾ ਪਾ ਕੇ ਬਹਿ ਜਾਂਦੀ ਬੰਦੇ ਨੂੰ ਸੰਗਤ। ਤੇ ਕਹਿੰਦੇ ਜਦੋਂ ਉਹ ਉਸ ਔਰਤ ਨੂੰ ਸਜ਼ਾ ਦੇਣਗੇ ਤੇ ਸਾਧ ਸੰਗਤ, ਸਾਰੇ ਪਿੰਡ ਵਾਲਿਆਂ ਨੇ ਪੱਥਰ ਫੜੇ ਵੀ ਪੱਥਰ ਮਾਰਨੇ ਨੇ। ਤੇ ਉਸ ਮਹਾਂਪੁਰਖ ਨੂੰ ਜਦੋਂ ਬੁਲਾਇਆ ਗਿਆ, ਸੰਤ ਨੂੰ ਬੁਲਾਇਆ ਗਿਆ, ਕਹਿੰਦੇ ਉਹ ਜਦੋਂ ਸਾਧੂ ਆਇਆ ਨਾ, ਉਹਨੇ ਪਿੱਛੇ ਬੋਰੀ ਬੰਨੀ ਹੋਈ ਸੀ। ਬੋਰੀ, ਬੋਰੀ ਸਮਝਦੇ ਹੋ ਨਾ ਪਿਆਰੇ? ਥੈਲਾ। ਉਹ ਘੜੀਸਦਾ ਆਵੇ ਪਿੱਛੇ, ਏਦਾਂ ਘੜੀਸਦਾ ਆਵੇ। ਪਿੰਡ ਵਾਲੇ ਪੁੱਛਦੇ ਨੇ, ਮਹਾਂਪੁਰਸ਼ਾ, ਆ ਕੀ ਏ? ਕਹਿੰਦੇ ਮੇਰੇ ਗੁਨਾਹ ਦੀ ਪੰਡ ਏ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਬੁਰਾ ਜੋ ਦੇਖਣ ਮੈਂ ਗਇਓ, ਬੁਰਾ ਨਾ ਮਿਲਿਓ ਕੋਏ। ਜਬ ਆਪਾ ਪਰ ਕਾ ਦੇਖਿਆ, ਤਾਂ ਮੁਝਸਾ ਬੁਰਾ ਨਾ ਕੋਏ। ਕਹਿੰਦੇ ਉਹ ਦੁਨੀਆ ਦੇ ਲੋਕੋ, ਮੇਰੇ ਗੁਨਾਹਾਂ ਦੀ ਪੰਡ ਏ, ਮੈਂ ਨਾਲ ਘੜੀਸਦਾ ਫਿਰਦਾ ਵਾਂ। ਕਹਿੰਦੇ ਮਹਾਰਾਜ ਨੇ ਗਲਤੀ ਕੀਤੀ, ਇਹਨੂੰ ਸਜ਼ਾ ਦੇਣੀ। ਕਹਿੰਦੇ ਰੱਜ ਕੇ ਮਾਰੋ ਪੱਥਰ, ਮੈਂ ਕਿਹੜਾ ਮਨਾ ਕਰਦਾ, ਪਰ ਮਾਰਿਓ ਉਹ ਉਹ ਪੱਥਰ ਮਾਰਿਓ ਜਿੰਨੇ ਜ਼ਿੰਦਗੀ 'ਚ ਕਦੇ ਪਾਪ ਨਹੀਂ ਕੀਤਾ।
ਜਿਹਨੇ ਜ਼ਿੰਦਗੀ 'ਚ ਕਦੇ ਗੁਨਾਹ ਨਹੀਂ ਕੀਤਾ ਉਹ ਪੱਥਰ ਮਾਰਿਓ। ਸਾਰਿਆਂ ਦੀ ਨੀਵੀਂ ਪੈ ਗਈ। ਆਖੋ ਸਤਨਾਮ ਆਦਤ ਹੈ ਸਾਨੂੰ ਦੂਜੇ ਨੂੰ ਭੰਡਣ ਦੀ, ਦੂਸਰੇ ਬੰਦੇ ਨੂੰ ਬਦਨਾਮ ਕਰਨ ਦੀ ਆਦਤ ਹੈ ਸਾਡੀ।
ਸ੍ਰੀ ਵਾਹਿਗੁਰੂ।
ਨਾ ਅਸੀਂ ਖੁਦ ਜ਼ਿੰਦਗੀ ਜੀਣੀ ਏ, ਨਾ ਕਿਸੇ ਨੂੰ ਜੀਣ ਦੇਣੀ, ਸਾਡਾ ਸੁਭਾਅ ਐਸਾ ਹੈ। ਪਰ ਸਤਿਗੁਰੂ ਪਰਦੇ ਪਾਉਂਦੇ ਨੇ। ਮੈਂ ਸਵੇਰੇ ਵੀ ਬੇਨਤੀ ਕੀਤੀ ਸੀ, ਸਤਿਗੁਰੂ ਕਿਸੇ ਨੂੰ ਬਦਨਾਮ ਨਹੀਂ ਕਰਦੇ, ਸਤਿਗੁਰੂ ਡਿੱਗਿਆਂ ਹੋਇਆਂ ਦੀ ਬਾਂਹ ਫੜਦੇ ਨੇ। ਇਹ ਮਹਾਂਪੁਰਖ ਅੱਜ ਇਹ ਗਣਕਾ ਤਨ ਦਾ ਵਪਾਰ ਕਰਦੀ ਏ ਜੀ, ਜਿਸਮ ਦਾ ਵਪਾਰ ਕਰਦੀ ਏ। ਮਹਾਂਪੁਰਸ਼ਾਂ ਨੇ ਕਹਿਣਾ, ਬਾਬਾ ਲਹਿੰਬਰ ਸਿੰਘ ਨੇ ਕਹਿੰਦੇ, ਪੁੱਤ ਜ਼ਿੰਦਗੀ 'ਚ ਕੋਈ ਮਿਲੇ ਨਾ ਤੇ ਜੋੜਿਓ ਰੱਬ ਨਾਲ, ਜੋੜਿਓ, ਜੋੜਨ ਵਰਗਾ ਪੁੰਨ ਨਹੀਂ। ਤੇ ਸੰਗਤ ਜੀ, ਇਹ ਮਹਾਂਪੁਰਖ ਸਨ, ਕਮਾਈ ਵਾਲੇ ਸਨ। ਬੱਦਲ ਪੈਣਾ ਸ਼ੁਰੂ ਹੋ ਗਿਆ, ਬਾਰਿਸ਼ ਪੈਣੀ ਸ਼ੁਰੂ ਹੋ ਗਈ। ਭਾਈ ਸਾਹਿਬ ਦੇ ਬਚਨ ਨੇ, ਬਾਣੀ ਦੇ ਵੇਦ ਵਿਆਸ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਦੇ, ਉਹਨਾਂ ਦੀ ਲਿਖੀ ਹੋਈ ਵਾਰ ਹੈ। ਇਸ ਰੱਬੀ ਬਾਣੀ ਦਾ ਕੀਰਤਨ ਸ੍ਰੀ ਦਰਬਾਰ ਸਾਹਿਬ ਹੁੰਦਾ ਹੈ, ਹਰਿਮੰਦਰ ਸਾਹਿਬ। ਤੇ ਸਾਧ ਸੰਗਤ ਭਾਈ ਸਾਹਿਬ ਲਿਖਦੇ ਨੇ, ਕਹਿੰਦੇ ਬਾਰਿਸ਼ ਪਾਉਣੀ ਸ਼ੁਰੂ ਹੋ ਗਈ, ਬੱਦਲ ਪੈਣਾ ਸ਼ੁਰੂ ਹੋ ਗਿਆ। ਇਸ ਸਾਧੂ ਨੇ ਸੋਚਿਆ ਵੀ ਹੁਣ ਮੈਂ ਕਿਧਰੇ ਟਿਕਾ ਕਰਾਂ, ਕਿਸੇ ਘਰ ਰੁਕਾਂ। ਤੇ ਕਹਿੰਦੇ ਦਰਵਾਜ਼ਾ ਖੜਕਾਇਆ ਤੇ ਦਰਵਾਜ਼ਾ ਖੁੱਲ ਗਿਆ। ਜਿਵੇਂ ਭਾਈ ਗੁਰਦਾਸ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ ਸਾਧੂ ਅੰਦਰ ਗਿਆ, ਅੱਗੇ ਕੀ ਵੇਖਦਾ, ਵੇਸ਼ਵਾ ਬੈਠੀ ਹੋਈ। ਪਹਿਲਾਂ ਉਹਨੇ ਆਵਾਜ਼ ਮਾਰੀ, ਆ ਜਾ ਰਾਹੀਆ। ਪਰ ਜਿਵੇਂ ਸੰਤਾਂ ਦੇ ਦਰਸ਼ਨ ਕੀਤੇ, ਸਾਧ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਜਿਵੇਂ ਵੇਖਿਆ ਇੱਕਦਮ ਤਨ ਨੂੰ ਢੱਕ ਲਿਆ ਏ। ਤੇ ਕਹਿਣਗੇ, ਮਹਾਂਪੁਰਸ਼ਾ ਮੈਨੂੰ ਇਵੇਂ ਲੱਗਦਾ ਜਿਵੇਂ ਰਾਹ ਭੁੱਲ ਗਏ। ਉਹ ਕਹਿੰਦੇ, ਨਾ ਧੀਏ। ਹੁਣ ਧੀ ਸ਼ਬਦ ਇਹਨੂੰ ਕਿਹਨੇ ਕਹਿਣਾ ਸੀ? ਬੇਟਾ ਤੇ ਅੱਜ ਤੱਕ ਕਿਸੇ ਨੇ ਕਿਹਾ ਸੀ? ਕਹਿੰਦੇ, ਨਾ ਬੇਟਾ, ਅਸੀਂ ਭੁੱਲੇ ਨਹੀਂ, ਅਸੀਂ ਭੁੱਲਿਆਂ ਨੂੰ ਰਾਹ ਪਾਉਣ ਵਾਲੇ ਹਾਂ। ਸਾਡੀ ਰੱਬ ਨੇ ਡਿਊਟੀ ਲਾਈ ਹੋਈ ਹੈ, ਅਸੀਂ ਭੁੱਲੇ ਨਹੀਂ। ਕਹਿੰਦੇ, ਮਹਾਂਪੁਰਸ਼ਾ ਤੂੰ ਉੱਚ ਕੋਟੀ ਦਾ ਮਹਾਂਪੁਰਖ ਹੈ ਤੇ ਮੈਂ ਉੱਚ ਕੋਟੀ ਦੀ ਵੇਸ਼ਵਾ ਵਾਂ। ਕਹਿੰਦੀ ਤੂੰ ਨਾਮ ਦਾ ਵਪਾਰੀ ਹੈ, ਮੈਂ ਜਿਸਮ ਦੀ ਵਪਾਰਨ ਹਾਂ। ਤੁਸੀਂ ਸਾਰੀ ਸਾਰੀ ਰਾਤ ਬਹਿ ਕੇ ਬੰਦਗੀ ਕਰਦੇ ਹੋ, ਮੈਂ ਸਾਰੀ ਸਾਰੀ ਰਾਤ ਜਿਸਮ ਦਾ ਵਪਾਰ ਕਰਦੀ ਹਾਂ। ਤੇ ਮਹਾਂਪੁਰਖ ਹੱਸ ਕੇ ਕਹਿੰਦੇ, ਪੁੱਤਰ ਕੰਮ ਤੇ ਦੋਨਾਂ ਦਾ ਇੱਕੋ ਹੀ ਏ, ਤੂੰ ਵੀ ਵਪਾਰਨ ਹੈ, ਮੈਂ ਵੀ ਵਪਾਰੀ ਹਾਂ।
ਮੈਂ ਤੇਰੇ ਘਰ ਆਇਆ ਵਾਂ, ਜੋ ਮੈਂ ਵਪਾਰ ਕਰਨਾ ਉਹ ਤੂੰ ਵੀ ਕਰ, ਜੋ ਮੈਂ ਕਰਨਾ ਵਾ ਤੂੰ ਵੀ ਕਰ। ਆਖਿਆ ਮਹਾਂਪੁਰਸ਼ਾ, ਤੇਰਾ ਵਪਾਰ ਕਰਨਾ ਬੜਾ ਔਖਾ ਏ, ਇਹ ਮੇਰੇ ਵੱਸ ਦੀ ਗੱਲ ਨਹੀਂ। ਧੀਏ ਤੂੰ ਕਰੇਂਗੀ ਵਪਾਰ, ਕਿਉਂਕਿ ਜਿੱਥੇ ਅਸੀਂ ਆ ਜਾਂਦੇ ਹਾਂ ਉੱਥੇ ਵਪਾਰੀ ਬਣਾਉਣਾ ਹੀ ਰੱਬ ਵੱਲੋਂ ਸਾਡੇ ਤੇ ਬਖਸ਼ਿਸ਼ ਅਸੀਂ ਬਣਾ ਦਿੰਦੇ ਹਾਂ। ਕਹਿੰਦੇ ਟੁੱਟਿਆਂ ਨੂੰ ਜੋੜ ਦੇ ਨਾਮ ਵਪਾਰੀ ਰੱਬ ਦੇ ਵਪਾਰੀ, ਟੁੱਟਿਆਂ ਨੂੰ ਜੋੜ ਦੇ ਨਾਮ ਵਪਾਰੀ ਰੱਬ ਦੇ ਵਪਾਰੀ।
ਟੁੱਟਿਆਂ ਨੂੰ ਜੋੜ ਦੇ ਨਾਮ ਵਪਾਰੀ ਰੱਬ ਦੇ ਵਪਾਰੀ। ਟੁੱਟਿਆਂ ਨੂੰ ਜੋੜ ਦੇ ਨਾਮ ਵਪਾਰੀ ਰੱਬ ਦੇ ਵਪਾਰੀ। ਟੁੱਟਿਆਂ ਨੂੰ ਜੋੜ ਦੇ ਨਾਮ ਵਪਾਰੀ ਰੱਬ ਦੇ ਵਪਾਰੀ। ਟੁੱਟਿਆਂ ਨੂੰ ਜੋੜ ਦੇ ਨਾਮ ਵਪਾਰੀ ਰੱਬ ਦੇ ਵਪਾਰੀ।
ਰੱਬ ਦੇ ਵਪਾਰੀ ਨਾਮ ਵਪਾਰੀ, ਰੱਬ ਦੇ ਵਪਾਰੀ ਨਾਮ ਵਪਾਰੀ।
ਰੱਬ ਦੇ ਵਪਾਰੀ ਨਾਮ ਵਪਾਰੀ, ਰੱਬ ਦੇ ਵਪਾਰੀ ਨਾਮ ਵਪਾਰੀ, ਰੱਬ ਦੇ ਵਪਾਰੀ ਨਾਮ ਦੇ ਵਪਾਰੀ, ਰੱਬ ਦੇ ਵਪਾਰੀ ਨਾਮ ਵਪਾਰੀ।
ਟੁੱਟਿਆਂ ਨੂੰ ਜੋੜ ਦੇ ਨਾਮ ਵਪਾਰੀ ਰੱਬ ਦੇ ਵਪਾਰੀ, ਟੁੱਟਿਆਂ ਨੂੰ ਜੋੜ ਦੇ ਨਾਮ ਵਪਾਰੀ ਰੱਬ ਦੇ ਵਪਾਰੀ।
ਟੁੱਟਿਆਂ ਨੂੰ ਜੋੜ ਦੇ ਨਾਮ ਵਪਾਰੀ ਰੱਬ ਦੇ ਵਪਾਰੀ। ਟੁੱਟਿਆਂ ਨੂੰ ਜੋੜ ਦੇ ਨਾਮ ਵਪਾਰੀ ਰੱਬ ਦੇ ਵਪਾਰੀ।
ਟੁੱਟਿਆਂ ਨੂੰ ਜੋੜ ਦੇ ਨਾਮ
ਵਪਾਰੀ, ਟੁੱਟਿਆਂ ਨੂੰ ਜੋੜ ਦੇ ਨਾਮ ਵਪਾਰੀ ਰੱਬ ਦੇ ਵਪਾਰੀ।
ਜਨਮ ਮਰਨ ਤੋਂ ਜਨ ਪਰ ਉਪਕਾਰੀ, ਜੀ ਦਾਨ ਤੇ ਭਗਤੀ ਲਾਇਨ ਹਰ ਸਿਉ।